ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ T V eighty-four ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜੋ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ ਡਾਕਟਰ ਅਮਰਜੀਤ ਸਿੰਘ ਜੀ ਸਾਡੇ ਨਾਲ ਬੈਠੇ ਹੋਏ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਦੋ ਮਾਰਚ ਦੋ ਹਜ਼ਾਰ ਸੋਲਾਂ, ਉੱਨੀ ਫੱਗਣ ਨਾਨਕਸ਼ਾਹੀ ਸੰਮਤ ਪੰਜ ਸੌ ਸੰਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਅੱਜ ਤੁਸੀਂ ਕਿਹੜੇ ਅਹਿਮ ਇਸ਼ੂ ਸਾਡੇ ਦਰਸ਼ਕਾਂ ਨਾਲ ਸਾਂਝੇ ਕਰਨ ਜਾ ਰਹੇ ਹੋ?
ਦੇਖੋ, ਇਹ ਖਬਰ ਤਾਂ ਵੀਕਐਂਡ ਦੀ ਸੀ ਔਰ ਪਿਛਲੇ ਦੋ ਦਿਨ ਵੀ ਮੈਂ ਚਾਹਿਆ ਕਿ ਇਸ ਨੂੰ ਮੈਂ ਕਰਾਂ ਡਿਸਕਸ, ਬਟ ਕਿਉਂਕਿ ਪਹਿਲੇ ਟੌਪਿਕਸ ਤੇ ਹੀ ਵਕਤ ਲੱਗਦਾ ਰਿਹਾ।
ਜੀ।
ਪਰ ਮੈਂ ਇਹ ਰਿਅਲਾਈਜ਼ ਕਰਦਾ ਹਾਂ ਕਿ ਇਹ ਇੰਨੀ ਇੰਪੋਰਟੈਂਟ ਨਿਊਜ਼ ਹੈ, ਸਿਰਫ ਅਮਰੀਕਨ ਪਰਸਪੈਕਟਿਵ ਤੋਂ ਹੀ ਨਹੀਂ, ਇੰਟਰਨੈਸ਼ਨਲ ਲੈਵਲ ਤੇ, ਕਿ ਇਸ ਨੂੰ ਬੇਸ਼ੱਕ ਅਸੀਂ ਲੇਟ ਹੀ ਜਿਹੜਾ ਉਹ ਡਿਸਕਸ ਕਰ ਰਹੇ ਹਾਂ, ਪਰ ਉਹ ਕਰਨਾ ਬਣਦਾ। ਅਮਰੀਕਾ ਦੇ ਚੌਂਤੀ ਜਿਹੜੇ ਲਾਅ ਮੇਕਰ ਔਰ ਸੈਨੇਟਰ ਨੇ, ਉਹਨਾਂ ਨੇ ਇੱਕ ਲੈਟਰ ਜਿਹੜਾ ਇੰਡੀਅਨ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਐਡਰੈਸਡ ਹੈ, ਪਰ ਇੱਕ ਬੜਾ powerful commission, Tom Lantos Human Rights Commission ਹੈ। ਇਹ ਯੂ ਐਸ ਕਾਂਗਰਸਮੈਨ ਔਰ ਸੈਨੇਟਰ ਬਰੀਫਿੰਗ ਲੈਂਦੇ ਨੇ ਅੱਡ ਅੱਡ ਇਸ਼ੂਜ਼ ਤੇ, ਦੁਨੀਆ 'ਚ ਕੀ ਚੱਲ ਰਿਹਾ।
ਜੀ।
ਫਿਰ ਇਹੀ ਟੌਮ ਲੈਂਟੋਸ ਹਿਊਮਨ ਰਾਈਟਸ ਕਮਿਸ਼ਨ ਹੈ ਜਿਹਦੇ ਸਾਹਮਣੇ ਕੁਝ ਮਹੀਨੇ ਪਹਿਲਾਂ ਜਿਹੜੀ india ਦੇ ਵਿੱਚ ਮਾਈਨੋਰਿਟੀਜ਼ ਨਾਲ ਕੀ ਹੋ ਰਿਹਾ, ਇਹਦੀ ਹੀਅਰਿੰਗ ਹੋਈ ਸੀ, ਜਿਹਦੇ 'ਚ ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ ਚੰਡੀਗੜ੍ਹ ਤੋਂ ਆਏ, ਡਾਕਟਰ ਇਕਤਦਾਰ ਕਰਾਮਤ ਚੀਮਾ ਇੰਗਲੈਂਡ ਤੋਂ ਆਏ, ਇਸੇ ਤਰ੍ਹਾਂ ਇੱਕ ਕ੍ਰਿਸਚੀਅਨ ਸਪੀਕਰ ਵੀ ਇੰਗਲੈਂਡ ਤੋਂ ਆਏ ਔਰ ਉਹਨਾਂ ਨੇ ਦੱਸਿਆ ਸੀ ਕਿ ਭਾਰਤ ਦੇ ਵਿੱਚ ਕਿਵੇਂ ਮਾਈਨੋਰਿਟੀਜ਼ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉਹਨਾਂ ਦੇ ਮੁੱਢਲੇ ਹੱਕ ਵਾਇਲੇਟ ਕੀਤੇ ਜਾ ਰਹੇ ਨੇ। ਸੋ ਬਹੁਤ ਵਾਰ ਜਿਹੜਾ ਇਸ ਕਿਸਮ ਦੀ ਹੀਅਰਿੰਗ ਤੋਂ ਬਾਅਦ ਔਰ ਉਹਨਾਂ ਦੇ ਵੱਲੋਂ ਜਿਹੜੀ ਵੀ ਕੰਸੋਲੀਡੇਟਡ ਰਿਪੋਰਟ ਅੰਦਰ ਸਰਕੂਲੇਟ ਹੋਈ ਹੋਏਗੀ ਕਾਂਗਰਸਮੈਨ ਔਰ ਸੈਨੇਟਰਸ ਦੇ ਵਿੱਚ, ਉਸ ਦਾ ਨਤੀਜਾ ਹੈ ਕਿ ਇਹ ਪਾਵਰਫੁਲ ਲੈਟਰ ਜਿਹੜਾ ਲਿਖਿਆ ਇਹਨਾਂ ਨੇ ਔਰ ਇਹ ਰਿਲੀਜ਼ ਮੀਡੀਆ ਨੂੰ ਟੌਮ ਲੈਂਟੋਸ ਹਿਊਮਨ ਰਾਈਟਸ ਕਮਿਸ਼ਨ ਨੇ ਕੀਤਾ ਪੱਚੀ ਫਰਵਰੀ ਨੂੰ।
ਜੀ। ਜੀ।
ਸੋ ਜ਼ਾਹਰ ਹੈ ਕਿ ਫਿਰ ਵੀਕਐਂਡ ਆ ਗਿਆ, ਇਹ ਲਾਸਟ ਡੇ ਸੀ ਔਰ ਉਸ ਦੀ ਚਰਚਾ ਜਿਹੜੀ ਹੈ ਮੀਡੀਆ 'ਚ ਹੋਈ, ਇੰਡੀਅਨ ਮੀਡੀਆ 'ਚ ਵੀ ਥੋੜਾ ਬਹੁਤ ਇਹਨੂੰ ਏਜੰਸੀ ਨਿਊਜ਼ ਨੇ ਕਵਰ ਕੀਤਾ, ਪਰ ਉਸ ਅਹਿਮੀਅਤ ਨਾਲ ਨਹੀਂ। ਹਾਲਾਂ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਅਮਰੀਕਾ ਦੇ ਵਿੱਚ ਕਾਂਗਰਸਮੈਨ ਪਾਸਟ ਦੇ ਵਿੱਚ ਵੀ, ਨੱਬਿਆਂ 'ਚ ਵੀ ਕਈ ਵਾਰ ਜਿਹੜੇ ਲੈਟਰ ਪ੍ਰੈਜ਼ੀਡੈਂਟ ਨੂੰ ਲਿਖੇ ਜਾਂਦੇ ਸੀ ਜਾਂ ਇੰਡੀਅਨ ਪ੍ਰਾਈਮ ਮਿਨਿਸਟਰ ਨੂੰ, ਉਹਨਾਂ ਦੀ ਗਿਣਤੀ ਕਾਂਗਰਸਮੈਨ ਜਿਹੜੇ ਦਸਤਖਤ ਕਰਦੇ ਸੀ ਸੱਠ ਸੱਤਰ ਤੱਕ ਵੀ ਹੁੰਦੀ ਸੀ।
ਜੀ।
ਪਰ ਇਹਨਾਂ ਦੇ ਵਿੱਚ ਇਸ ਵਾਰ ਦੇ ਇਸ ਲੈਟਰ ਦੀ ਅਹਿਮੀਅਤ ਇਹ ਹੈ ਕਿ ਇੱਕ ਤਾਂ ਜਿੱਥੇ ਕ੍ਰਿਸਚੀਅਨਸ, ਮੁਸਲਮਸ ਔਰ ਸਿੱਖ, ਇਹਨਾਂ ਤਿੰਨਾਂ ਦਾ ਵੇਰਵੇਵਾਰ ਜ਼ਿਕਰ ਹੈ ਵੀ ਕਿਹਨਾਂ ਦੇ ਨਾਲ ਕੀ ਡਿਸਕ੍ਰਿਮੀਨੇਸ਼ਨ ਹੈ, ਉੱਥੇ ਇਹਨਾਂ ਚੌਂਤੀ ਕਾਂਗਰਸਮੈਨਾਂ ਚੋਂ ਅੱਠ ਸੈਨੇਟਰ ਨੇ। ਔਰ ਕਿਉਂਕਿ ਅਮਰੀਕਾ 'ਚ ਰਹਿਣ ਵਾਲੇ ਤਾਂ ਬਹੁਤ ਸਾਰੇ ਸਿਸਟਮ ਨੂੰ ਸਮਝਦੇ ਨੇ, ਪਰ ਮੈਂ ਇਸ ਪ੍ਰੋਗਰਾਮ ਨੂੰ ਕਿਉਂਕਿ ਦੁਨੀਆ ਭਰ ਦੇ ਵਿੱਚ ਸਾਡੇ ਦਰਸ਼ਕ ਸਰੋਤੇ ਦੇਖਦੇ ਨੇ, ਸੁਣਦੇ ਨੇ, ਵੌਇਸ ਆਫ ਖਾਲਸਾ ਰਾਹੀਂ ਇਹ ਬਹੁਤ ਦੂਰ ਦੂਰ ਤੱਕ ਪਹੁੰਚਦਾ ਹੈ।
ਜੀ।
ਤੇ ਮੈਂ ਇਹ ਦੱਸਦਾ ਹਾਂ ਵੀ ਜਦੋਂ ਸੈਨੇਟਰ ਕਿਹਾ ਜਾਂਦਾ ਹੈ, ਅਮਰੀਕਾ ਦੇ ਵਿੱਚ ਸੈਨੇਟਰ ਬਹੁਤ ਪਾਵਰਫੁਲ ਹੁੰਦਾ ਹੈ।
ਜੀ।
ਹੁਣ ਅਮਰੀਕਾ 'ਚ ਜਿਹੜੇ ਕਾਂਗਰਸਮੈਨ ਨੇ, ਉਹ ਤਾਂ ਕਿਸੇ ਵੀ ਸੂਬੇ ਦੇ ਵਿੱਚ ਜਿਹੜੀ ਆਬਾਦੀ ਹੈ ਉਹਦੇ ਲਿਹਾਜ਼ ਨਾਲ ਚੁਣੇ ਜਾਂਦੇ ਨੇ, ਔਰ ਉਹਨਾਂ ਦੇ ਜਿਹੜਾ ਉਹਨਾਂ ਦਾ ਜਿਹਨੂੰ ਅਸੀਂ ਸਾਊਥ ਏਸ਼ੀਆ 'ਚ ਕੰਸਟੀਚੁਐਂਸੀ ਜਾਂ ਹਲਕਾ ਕਹਿੰਦੇ ਹਾਂ, ਇੱਥੇ ਉਹਨੂੰ ਕਾਂਗਰੈਸ਼ਨਲ ਡਿਸਟ੍ਰਿਕਟ ਕਹਿੰਦੇ ਨੇ। ਸੋ ਜਿੰਨਾ ਵੱਡਾ ਸੂਬਾ ਹੋਏਗਾ, ਉਨੇ ਜ਼ਿਆਦਾ ਕਾਂਗਰਸਮੈਨ ਜਿਹੜੇ ਨੇ ਉਹ ਹਾਊਸ ਆਫ ਰਿਪਰੈਜ਼ੈਂਟੇਟਿਵਸ ਦੇ ਵਿੱਚ ਆਉਂਦੇ ਨੇ। ਜਿਸ ਤਰ੍ਹਾਂ ਕੈਲੀਫੋਰਨੀਆ ਅਮਰੀਕਾ ਦਾ ਸਭ ਤੋਂ ਵੱਡਾ ਸੂਬਾ ਹੈ, ਜਿਹਦੀ ਆਬਾਦੀ ਕੈਨੇਡਾ ਤੋਂ ਵੀ ਜ਼ਿਆਦਾ ਹੈ, ਸੋ ਸਭ ਤੋਂ ਜ਼ਿਆਦਾ ਕਾਂਗਰਸਮੈਨ ਜਿਹੜੇ ਨੇ ਉਹ ਕੈਲੀਫੋਰਨੀਆ ਦੇ ਨੇ।
ਜੀ।
ਇਸੇ ਤਰ੍ਹਾਂ ਜਿਹੜਾ ਜਿੰਨਾ ਛੋਟਾ ਹੋਏਗਾ, ਉਨੀ ਉਹਨਾਂ ਦੀ ਘੱਟ ਰਿਪਰੈਜ਼ੈਂਟੇਸ਼ਨ ਹੁੰਦੀ ਹੈ। ਪਰ ਅਮਰੀਕਨ ਜਿਹੜਾ ਫੈਡਰਲ ਸਿਸਟਮ ਨੇ, ਜਿੱਥੇ ਕਿ ਟਰੂਲੀ ਵਰਕਆਊਟ ਕਰਨ ਦੀ ਲਾਈਨ ਸੀ ਕਿ ਕੋਈ ਇਹ ਨਾ ਹੋਏ ਕਿ ਜਿਨ੍ਹਾਂ ਦੇ ਕੋਲ ਜ਼ਿਆਦਾ ਕਾਂਗਰਸਮੈਨ ਨੇ ਉਹ ਇਦਾਂ ਦੇ ਲਾਅ ਬਣਾਉਣ ਜਿਹੜੇ ਉਹਨਾਂ ਨੂੰ ਬੈਨੀਫੀਸ਼ੀਅਲ ਹੋਣ, ਦੂਸਰੇ ਸਫਰ ਕਰਨ।
ਜੀ।
ਉਹਨਾਂ ਨੇ ਜਿਹੜਾ ਦੂਸਰਾ ਹਾਊਸ ਜਿਹਨੂੰ ਸੈਨੇਟ ਕਿਹਾ ਜਾਂਦਾ ਹੈ, ਉਹਦਾ ਪ੍ਰੋਵੀਜ਼ਨ ਇਹ ਰੱਖਿਆ ਕਿ ਹਰ ਸਟੇਟ, ਅਮਰੀਕਾ ਦੀਆਂ ਪੰਜਾਹ ਸਟੇਟਾਂ ਨੇ, ਤੇ ਹਰ ਸਟੇਟ ਦੇ ਦੋ ਹੀ ਸੈਨੇਟਰ ਹੋਣਗੇ। ਔਰ ਉਹ ਦੋ ਸੈਨੇਟਰ ਦਾ ਮਤਲਬ ਹੈ ਕਿ ਇਸ ਵੇਲੇ ਜਿਹੜਾ ਸੈਨੇਟ ਹੈ ਉਹਦੇ 'ਚ ਸੌ ਸੈਨੇਟਰ ਨੇ।
ਜੀ।
ਹੁਣ ਕਾਂਗਰਸਮੈਨ ਜਿਹੜਾ ਹੈ ਅਮਰੀਕਾ 'ਚ ਹਰ ਦੋ ਸਾਲ ਬਾਅਦ ਚੁਣਿਆ ਜਾਂਦਾ ਹੈ, ਔਰ ਸੈਨੇਟਰ ਜਿਹੜਾ ਹੈ ਉਹ ਬਹੁਤ ਪਾਵਰਫੁਲ ਹੁੰਦਾ ਹੈ। ਹੁਣ ਬੇਸ਼ੱਕ ਭਾਰਤ ਦੇ ਵਿੱਚ ਵੀ ਦੋ ਹਾਊਸ ਨੇ, ਲੋਕ ਸਭਾ ਤੇ ਰਾਜ ਸਭਾ, ਪਰ ਰਾਜ ਸਭਾ ਉੱਥੇ ਚਿੱਟੇ ਹਾਥੀ ਨੇ। ਉੱਥੇ ਤਾਂ ਆਮ ਜਿਹੜਾ ਇਲੈਕਸ਼ਨਾਂ ਹਾਰ ਗਿਆ ਉਹਨੂੰ ਰਾਜ ਸਭਾ ਦੇ ਵਿੱਚ ਤੁਸੀਂ ਨੋਮੀਨੇਟ ਕਰ ਦਿਓ, ਤੇ ਰਾਜ ਸਭਾ ਦੇ ਕੋਲ ਕੋਈ ਬਹੁਤੀਆਂ ਪਾਵਰਸ ਵੀ ਨਹੀਂ ਨੇ, ਉਹ ਜਸਟ ਇੱਕ ਬਹੁਤ ਸਾਰਾ ਟਾਈਮ ਪਾਸ ਕਰਨ ਦੇ ਲਈ ਰੱਖਿਆ ਹੋਇਆ ਹੈ।
ਜੀ।
ਲੇਕਿਨ ਅਮਰੀਕਾ ਦੇ ਵਿੱਚ ਜਿਹੜੀ ਸੈਨੇਟ ਹੈ ਉਹ ਬਹੁਤ ਪਾਵਰਫੁਲ ਬਾਡੀ ਹੈ। ਫੋਰਨ ਅਫੇਅਰਸ ਹੋਣ, ਬਜਟ ਹੋਏ, ਬਹੁਤ ਵਾਰੀ ਹੁੰਦਾ ਹੈ ਕਿ ਜੀ ਡੈਡਲੌਕ ਹੋ ਗਿਆ, ਟ੍ਰੈਜਰੀ ਬੰਦ, ਤਨਖਾਹਾਂ ਮਿਲਣਗੀਆਂ ਨੇ, ਅਮਰੀਕਾ 'ਚ ਜਦੋਂ ਹੁੰਦਾ ਉਹ ਸੈਨੇਟ ਨੇ ਹੀ ਜਿਹੜਾ ਬਜਟ ਦੇ ਉੱਤੇ ਕੰਟਰੋਲ ਰੱਖਿਆ ਹੁੰਦਾ। ਔਰ ਸੈਨੇਟਰ ਇੱਥੇ ਕੋਈ ਉੱਥੋਂ ਦੀ ਰਾਜ ਸਭਾ ਦੀ ਤਰ੍ਹਾਂ ਕੋਈ ਜਿਹੜਾ ਦੂਜੇ ਪਾਸਿਓਂ ਹਾਰਿਆ ਇੱਧਰ ਵਾੜ ਦਿਓ ਵਾਲਾ ਕੰਮ ਨਹੀਂ ਹੁੰਦਾ। ਉਹ ਜਿਵੇਂ ਇੱਥੇ ਸੈਨੇਟਰ ਇਲੈਕਟ ਹੋ ਕੇ ਆਉਂਦਾ ਹਰ ਸਟੇਟ ਤੋਂ, ਔਰ ਛੇ ਸਾਲ ਦੀ ਟਰਮ ਹੁੰਦੀ ਹੈ ਸੈਨੇਟਰ ਦੀ।
ਜੀ।
ਔਰ ਸੈਨੇਟਰ ਇੱਥੇ ਇੰਨਾ ਪਾਵਰਫੁਲ ਹੈ ਕਿ ਕਿਸੇ ਵੀ ਸਟੇਟ ਦੇ ਗਵਰਨਰ ਨਾਲੋਂ ਵੀ ਕਈ ਵਾਰੀ ਸੈਨੇਟਰ ਦੀ ਅਹਿਮੀਅਤ ਜ਼ਿਆਦਾ ਹੁੰਦੀ ਹੈ। ਸੈਨੇਟਰ ਨੂੰ ਤੁਸੀਂ ਪਬਲਿਕ 'ਚ ਨਹੀਂ ਦੇਖਦੇ। ਸੋ ਮੈਨੂੰ ਨਹੀਂ ਯਾਦ ਕਿ ਪਿਛਲੇ ਵੀਹ ਪੱਚੀ ਸਾਲ ਤੋਂ, ਜਦੋਂ ਤੋਂ ਅਸੀਂ ਥੋੜਾ ਬਹੁਤ ਇਨਵੋਲਵ ਹੈ ਇੱਥੋਂ ਦੀ ਲੌਬਿੰਗ ਪ੍ਰੋਸੈਸ ਦੇ ਵਿੱਚ, ਕਿ ਕਦੇ ਕਿਸੇ ਸੈਨੇਟਰ ਨੇ ਖੁੱਲ੍ਹ ਕੇ ਜਾਂ ਈਵਨ ਕਦੇ ਦਸਤਖਤ ਦੇ ਰੂਪ ਦੇ ਵਿੱਚ ਵੀ ਜਿਹੜਾ ਉਹ ਇਹ ਕਿਹਾ ਹੋਏ ਕਿ india ਦੇ ਵਿੱਚ ਕੀ ਚੱਲ ਰਿਹਾ ਹੈ, ਜਾਂ ਕਿਉਂਕਿ ਸੈਨੇਟਰ ਖੁਦ ਫੋਰਨ ਪਾਲਿਸੀ ਕੰਟਰੋਲ ਕਰਦੇ ਨੇ, ਤਾਂ ਉਹ ਬਹੁਤ ਵਾਰ ਇੰਟਰਵੀਨ ਨਹੀਂ ਕਰਦੇ।
ਜੀ।
ਔਰ ਕਾਂਗਰਸਮੈਨ ਬਿਆਨ ਦੇ ਦਿੰਦੇ ਨੇ, ਕਾਂਗਰਸਮੈਨ ਉਵੇਂ ਨੇ ਜਿਵੇਂ ਉੱਥੇ ਐਮਐਲਏ ਹੁੰਦੇ ਨੇ ਵੀ ਜਿਨ੍ਹਾਂ ਤੋਂ ਵੋਟਾਂ ਲੈਣੀਆਂ ਉਦਾਂ ਦੀਆਂ ਗੱਲਾਂ ਕਰੋ, ਪਰ ਇੱਥੇ ਸੈਨੇਟਰ ਬਹੁਤ ਕੌਸ਼ੀਅਸ ਹੁੰਦੇ ਨੇ ਕਿ ਉਹਨਾਂ ਦੇ ਨਾਂ ਨਾਲ ਕੀ ਜੁੜਨੇ।
ਲੇਕਿਨ ਜਿਹੜੀ ਮੈਂ ਸਮਝਦਾ ਵੀ ਰਿਮਾਰਕੇਬਲ ਗੱਲ ਹੈ ਕਿ ਇਹਨਾਂ ਚੌਂਤੀ ਲਾਅ ਮੇਕਰਸ ਚੋਂ ਅੱਠ ਜਿਹੜੇ ਨੇ ਉਹ ਸੈਨੇਟਰ ਨੇ, ਔਰ ਜਿਨ੍ਹਾਂ ਦੇ ਵਿੱਚ ਬੜੇ powerful senator, Senator Roy Blunt, Amy Klobuchar, James Lankford, Senator Al Franken, Senator Tim Scott, Senator Ben Sasse, Senator John Boozman ਤੇ ਸੈਨੇਟਰ ਸਟੀਵ ਡੇਨਸ।
ਜੀ।
ਔਰ ਇਸ ਲੈਟਰ 'ਚ ਉਹਨਾਂ ਨੇ ਜਿਹੜਾ ਮੁੱਖ ਤੌਰ ਦੇ ਉੱਤੇ ਟਾਰਗੇਟ ਕੀਤਾ ਉਹ ਜੋ ਭਾਰਤ ਦੀਆਂ ਨੀਤੀਆਂ ਨੇ ਕਿ ਕਿਵੇਂ ਉੱਥੇ ਘੱਟ ਗਿਣਤੀਆਂ ਨਾਲ ਕੀ ਹੋ ਰਿਹਾ। ਔਰ ਇਹ ਜਿਹੜੀ ਮੁੱਖ ਉਹਨਾਂ ਦਾ ਹੈ body of the write up, expressing serious concern over violence against religious minorities in India. thirty-four top American lawmakers have asked Prime Minister Narendra Modi to take immediate steps to protect their fundamental rights and bring the perpetrators to justice. ਕਿ ਭਈ ਇਹ ਫੌਰਨ ਕਾਰਵਾਈ ਕਰੋ, ਮੁੱਢਲੇ ਹੱਕ ਬਹਾਲ ਕਰੋ ਔਰ ਜਿਹੜੇ ਕਰਨ ਵਾਲੇ ਨੇ ਕੋਈ ਵੀ ਇਸ ਕਿਸਮ ਦੀਆਂ ਜ਼ਿਆਦਤੀਆਂ, ਉਹਨਾਂ ਨੂੰ ਸਜ਼ਾ ਯਾਫਤਾ ਕਰੋ।
ਜੀ।
We urge your government to take immediate steps to ensure that the fundamental rights of religious minorities are protected and that the perpetrators of violence are held to account, the lawmakers, including eight senators, said in a letter to Prime Minister Modi.
ਜੀ।
Uh, our of particular concern is the treatment of India's Christian, Muslim and Sikh communities, said the letter dated February twenty-fifth, which was released to the press today by the Tom Lantos Human Rights Commission. ਸੋ ਉਹਦੇ ਚ ਇਹਨਾਂ ਨੇ ਵੈਰੀ ਪਾਰਟਿਕੂਲਰਲੀ ਕ੍ਰਿਸਚੀਅਨ, ਮੁਸਲਮ ਤੇ ਸਿੱਖ ਘੱਟ ਗਿਣਤੀਆਂ ਦੀ ਗੱਲ ਕੀਤੀ ਜਿਨ੍ਹਾਂ ਦੇ ਨਾਲ ਧੱਕਾ ਹੋ ਰਿਹਾ। The letter was signed by twenty-four members from U S House of Representatives, including ਇਹ ਜਿਹੜੇ ਕਾਂਗਰਸਮੈਨ ਨੇ ਉਹਨਾਂ ਚ Joseph Pitts, Keith Ellison, Brad Winston, Jim Costa, Trent Franks, Ted Poe, Mark Walker, ਇਹ ਪ੍ਰਮੁੱਖ ਨੇ।
ਜੀ।
We also urge you to take steps to control the activities of the groups such as R S S and instruct Indian security forces to enforce the rule of law and protect religious minorities community, communities from religiously motivated harassment and violence. ਹੁਣ ਇਹਨਾਂ ਨੇ ਸਿੱਧੇ ਤੌਰ ਦੇ ਉੱਤੇ ਆਰ ਐਸ ਐਸ ਨੂੰ ਪੁਆਇੰਟ ਆਊਟ ਕੀਤਾ ਕਿ ਵੀ ਇਹਨਾਂ ਨੂੰ ਨੱਥ ਪਾਓ ਆਰ ਐਸ ਐਸ ਨੂੰ, ਤਾਂ ਕਿ ਜਿਹੜੀਆਂ ਦੂਸਰੀਆਂ ਘੱਟ ਗਿਣਤੀਆਂ ਨੇ ਉਹ ਜਿਹੜੀ ਕਿ ਆਰ ਐਸ ਐਸ ਦੀ ਧਰਮ ਦੇ ਆਧਾਰਿਤ ਇਸ ਵੇਲੇ ਹਰਾਸਮੈਂਟ ਹੈ ਮਾਈਨੋਰਟੀਜ਼ ਦੀ, ਉਸ ਨੂੰ ਰੋਕਿਆ ਜਾਏ।
ਜੀ।
ਫਿਰ ਉਹਦੇ ਚ ਉਹਨਾਂ ਨੇ ਤਿੰਨਾਂ ਦੇ ਮਾਮਲੇ 'ਚ ਹੀ ਇੱਕ ਇੱਕ ਉਦਾਹਰਣ ਦਿੱਤੀ ਹੈ ਕਿ ਕਿਵੇਂ ਵਾਇਲੇਟ ਰਾਈਟ ਹੋ ਰਹੇ ਨੇ। ਉਹਨਾਂ ਨੇ ਬਸਤਰ ਜ਼ਿਲ੍ਹੇ ਦੀ ਗੱਲ ਕੀਤੀ ਹੈ ਛੱਤੀਸਗੜ੍ਹ 'ਚ ਕਿ on June seventeenth two thousand fourteen, more than fifty village councils in the Bastar district of Chhattisgarh adopted a resolution banning all non-Hindu religious propaganda, prayers and speeches in their communities, the letter said, adding that the Christian minority community has been dramatically affected. ਕਿ ਵੀ ਇਹ ਸਤਾਰਾਂ ਜੂਨ ਦੋ ਹਜ਼ਾਰ ਚੌਦਾਂ ਨੂੰ ਪੰਜਾਹ ਪੰਚਾਇਤਾਂ ਨੇ ਬਸਤਰ ਜ਼ਿਲ੍ਹੇ ਛੱਤੀਸਗੜ੍ਹ ਦੇ ਪਾਸ ਕੀਤਾ ਹੈ ਕਿ ਕੋਈ ਵੀ ਹਿੰਦੂਆਂ ਤੋਂ ਬਿਨਾਂ ਕਿਸੇ ਕਿਸਮ ਦੀ ਕੋਈ ਪ੍ਰੈਕਟਿਸ ਆਪਣੇ ਧਰਮ ਦੀ ਨਹੀਂ ਕਰ ਸਕਦਾ।
ਜੀ।
The ban effectively has criminalized the practice of Christianity for an estimated three hundred Christian families in the region, one day after a mob which included members of Vishwa Hindu Parishad and Bajrang Dal seriously injured six Christians in the villages village of Sirgurda. ਉਹਨਾਂ ਨੇ ਕਿਹਾ ਜੀ ਵਿਸ਼ਵ ਹਿੰਦੂ ਪਰਿਸ਼ਦ ਤੇ ਬਜਰੰਗ ਦਲ ਦੀ ਭੀੜ ਨੇ ਇਸ ਇਲਾਕੇ ਜਿੱਥੇ ਪੰਜਾਹ ਪੰਚਾਇਤਾਂ ਨੇ ਮਤਾ ਕੀਤਾ ਹੈ, ਤਿੰਨ ਸੌ ਦੇ ਕਰੀਬ ਕ੍ਰਿਸਚੀਅਨ ਜਿੱਥੇ ਰਹਿੰਦੇ ਨੇ, ਉਹਨਾਂ ਨੇ ਹਮਲਾ ਕੀਤਾ ਈਸਾਈਆਂ ਤੇ ਔਰ ਛੇ ਮੈਂਬਰ ਜਿਹੜੇ ਨੇ ਜਿਨ੍ਹਾਂ ਨੂੰ ਗੰਭੀਰ ਰੂਪ ਦੇ ਵਿੱਚ ਕ੍ਰਿਸਚੀਅਨਸ ਨੂੰ ਜਿਹੜਾ ਉਹ ਜ਼ਖਮੀ ਕੀਤਾ ਹੈ। Since the ban was implemented, Christians in the Bastar district reportedly have been subjected to physical assaults, denial of government services, extortion, threats of forced expulsion, denial of access to food and water, and pressure to convert to Hinduism. ਉਹ ਕਿਹਾ ਵੀ ਜਦੋਂ ਦਾ ਇਹ ਫੈਸਲਾ ਉਹਨਾਂ ਨੇ ਕੀਤਾ ਹੈ, ਇਸ ਬਸਤਰ ਜ਼ਿਲ੍ਹੇ ਦੇ ਈਸਾਈ ਜਿਹੜੇ ਨੇ ਉਹਨਾਂ ਦੇ ਉੱਤੇ ਬਹੁਤ ਜ਼ੁਲਮ ਹੋ ਰਹੇ ਨੇ, ਉਹਨਾਂ ਨੂੰ ਜਿਹੜੀਆਂ ਸਰਕਾਰੀ ਸੇਵਾਵਾਂ ਉਪਲਬਧ ਨਹੀਂ ਨੇ, ਉਹਨਾਂ ਤੋਂ ਪੈਸੇ ਬਟੋਰੇ ਜਾ ਰਹੇ ਨੇ, ਉਹਨਾਂ ਨੂੰ ਉਹਨਾਂ ਨੂੰ ਖਾਣਾ ਔਰ ਪਾਣੀ ਤੱਕ ਵੀ ਉਹਨਾਂ ਦੀ ਪਹੁੰਚ ਨਹੀਂ ਹੈ ਔਰ ਉਹਨਾਂ ਦੇ ਉੱਤੇ ਦਬਾਅ ਹੈ ਕਿ ਉਹ ਹਿੰਦੂ ਬਣ ਜਾਣ ਤੇ ਫੇਰ ਹੀ ਉਹਨਾਂ ਨੂੰ ਜਿਹੜਾ ਹੈ ਉਹ ਛੱਡਣਗੇ।
ਜੀ।
Uh, expressing concern over beef ban in India, the lawmaker said this is increasing tension tensions and encouraging vigilante violence against the Muslim community. ਉਹਨਾਂ ਨੇ ਕਿਹਾ ਜੀ ਬੀਫ ਦੇ ਉੱਤੇ ਬਹਾਨਾ ਬਣਾ ਕੇ ਜਿਹੜੇ ਹਿੰਦੂਆਂ ਦੇ ਵਿਜੀਲਾਂਟੇ ਗਰੁੱਪ ਆਰ ਐਸ ਐਸ ਵਰਗੇ ਨੇ, ਇਹ ਮੁਸਲਮਾਨਾਂ ਦੇ ਉੱਤੇ ਜਿਹੜਾ ਹੈ ਉਹ ਜ਼ੁਲਮ ਢਾ ਰਹੇ ਨੇ।
ਜੀ।
They also raised additional concerns about the lack of recognition of Sikhism as a distinct religion, which prevents members of the community from accessing social services and employment and educational preferences available to other religious communities. ਮੈਂ ਸਮਝਦਾ ਇਹ ਵੀ ਪਹਿਲੀ ਵਾਰ ਹੋਏਗਾ ਕਿ ਚੌਂਤੀ ਲਾਅ ਮੇਕਰ, ਜਿਨ੍ਹਾਂ 'ਚ ਅੱਠ ਸੈਨੇਟਰ ਨੇ, ਉਹਨਾਂ ਨੇ ਮੰਨਿਆ ਕਿ ਭਾਰਤੀ ਸੰਵਿਧਾਨ ਦੇ ਵਿੱਚ ਜਿਹੜਾ ਹੈ ਸਿੱਖਾਂ ਨੂੰ ਇੱਕ ਅੱਡ ਧਰਮ ਦੇ ਤੌਰ ਤੇ ਮਾਨਤਾ ਨਹੀਂ ਹੈ ਔਰ ਇਸ ਦਾ ਨਤੀਜਾ ਇਹ ਹੈ ਵੀ ਸਿੱਖਾਂ ਨੂੰ ਹਿੰਦੂ ਬਣਾ ਕੇ ਹੀ ਜਿਹੜੀਆਂ ਨੇ ਸਮਾਜਿਕ ਸਰਵਿਸਿਜ਼ ਜਾਂ ਇੰਪਲੋਇਮੈਂਟ, ਨੌਕਰੀਆਂ ਜਾਂ ਐਜੂਕੇਸ਼ਨਲ ਜਿਹੜੀਆਂ ਕਿ ਸਹੂਲਤਾਂ ਦੂਜਿਆਂ ਨੂੰ ਅਵੇਲੇਬਲ ਨੇ, ਉਹ ਸਿੱਖਾਂ ਨੂੰ ਅਵੇਲੇਬਲ ਨਹੀਂ।
ਜੀ।
ਇਹ ਬਹੁਤ ਵੱਡੀ ਗੱਲ ਹੈ ਔਰ ਅਸੀਂ ਬਹੁਤ ਵਾਰ ਜਦੋਂ ਕੋਈ ਸਾਡੇ ਵੀਰ ਜਿਹੜੇ ਹਰ ਚੀਜ਼ ਦੇ ਅ, ਨੂੰ ਉਹਨਾਂ ਨੇ ਕ੍ਰਿਟਿਸਾਈਜ਼ ਕਰਨਾ ਹੁੰਦਾ ਹੈ, ਸਿੱਖ ਕਾਂਗਰੈਸ਼ਨਲ ਕਾਕਸ ਦੀ ਗੱਲ ਹੋਏ ਜੀ, ਪੰਜਾਹ ਤੋਂ ਜ਼ਿਆਦਾ ਕਾਂਗਰਸਮੈਨ ਉਹਦੇ ਚ ਨੇ ਦਸਤਖਤ ਕੀਤੇ, ਉਹ ਕੀ ਹੈ ਜੀ, ਸਾਲ ਬਾਅਦ ਇੱਕ ਵਾਰੀ ਡਿਨਰ ਤੇ ਆ ਜਾਂਦੇ ਨੇ, ਕੀਤਾ ਕੀ ਹੈ ਜੀ ਇੱਥੇ?
ਜੀ।
ਹੁਣ ਆਹ ਹੈ ਕੰਮ ਔਰ ਇਸ ਲੈਟਰ ਤੱਕ ਪਹੁੰਚਣ ਲਈ ਕਾਫੀ ਔਰ ਜਿਹੜੀ ਈਵਨ ਟੌਮ ਲੈਂਟੋਸ ਕਮਿਸ਼ਨ ਹੀਅਰਿੰਗ ਹੋਈ ਸੀ, ਉਹਦੇ ਜਿਹੜੀ ਫਰੈਂਡਸ ਆਫ ਸਿੱਖ ਕਾਕਸ ਹੈ, ਜਿਹੜੇ ਵਾਸ਼ਿੰਗਟਨ 'ਚ ਬੈਠੇ ਲੌਬੀ ਕਰਦੇ ਨੇ, ਥਾਂ ਥਾਈਂ ਕਰਦੇ ਨੇ ਇਲਾਕਿਆਂ 'ਚ, ਇਹ ਉਹਦਾ ਨਤੀਜਾ ਹੈ ਕਿ ਅੱਜ ਅੱਠ ਸੈਨੇਟਰ ਔਨ ਬੋਰਡ ਨੇ ਇਹ ਗੱਲ ਕਹਿਣ ਦੇ ਲਈ ਕਿ ਸਿੱਖਾਂ ਨੂੰ ਭਾਰਤ ਦੇ ਵਿੱਚ ਇੱਕ ਅੱਡ ਧਰਮ ਦੇ ਤੌਰ ਤੇ ਮਾਨਤਾ ਨਹੀਂ ਹੈ ਔਰ ਉਹ ਮਾਨਤਾ ਜਿਹੜੀ ਹੈ ਦਿੱਤੀ ਜਾਏ।
ਜੀ।
ਔਰ ਇਹ ਜਿਹੜਾ ਮੁੱਖ ਤੌਰ ਦੇ ਉੱਤੇ ਅ, ਹੈ ਟੂ ਐਂਟਰ ਰਿਲੀਜੀਅਸ ਕਮਿਊਨਿਟੀਜ਼, ਸੋ ਅਸੀਂ ਸਮਝਦੇ ਹਾਂ ਵੀ ਇਹ ਇੱਕ ਬੜੀ ਯੂਨੀਕ ਪ੍ਰਾਪਤੀ ਹੈ ਸਾਡੀਆਂ ਆਰਗੇਨਾਈਜੇਸ਼ਨਸ ਦੀ, ਜਿਹੜੇ ਕਿ ਇਨਸਾਈਡ ਲੌਬੀ ਕਰਦੇ ਨੇ, ਔਰ ਉਹਦੇ ਨਾਲ ਹੀ ਅਸੀਂ ਸਮਝਦੇ ਹਾਂ ਵੀ ਭਾਰਤ ਨੂੰ ਚੇਤਾਵਨੀ ਵੀ ਹੈ ਕਿ ਅਲਟੀਮੇਟਲੀ ਜੋ ਤੁਸੀਂ ਉੱਥੇ ਕਰ ਰਹੇ ਹੋ, ਈਸਾਈਆਂ ਨਾਲ ਕਰ ਰਹੇ ਹੋ, ਸਿੱਖਾਂ ਨਾਲ ਕਰ ਰਹੇ ਹੋ, ਮੁਸਲਮਾਨਾਂ ਨਾਲ ਕਰ ਰਹੇ ਹੋ, ਤੁਸੀਂ ਸਮਝਦੇ ਹੋ ਕਿ ਜੀ ਉਹਦੇ ਤੇ ਤੁਸੀਂ ਆਪਣੀ ਲਾਰਜੈਸਟ ਡੈਮੋਕ੍ਰੇਸੀ ਜਾਂ ਕੋਈ ਹੋਰ ਡਰਾਮੇਬਾਜ਼ੀਆਂ ਕਰਕੇ ਪਰਦਾ ਪਾ ਰਹੇ ਹੋ, ਪਰ ਇਹ ਤੁਹਾਡਾ ਪਾਰਟ ਐਕਸਪੋਜ਼ ਹੋ ਰਿਹਾ।
ਜੀ।
ਔਰ ਇਹਦੇ ਨਾਲ ਹੀ ਰਿਲੇਟਡ ਮੈਂ ਤਿੰਨ ਚਾਰ ਖਬਰਾਂ ਕੁਇਕਲੀ ਡਿਸਕਸ ਕਰਾਂਗਾ, ਜਿਹੜੀਆਂ ਮੈਂ ਪਿਛਲੇ ਦੋ ਦਿਨ ਤੋਂ ਹੀ ਕੈਰੀ ਕਰ ਰਿਹਾ ਨਾਲ, ਕਿ ਇਹ ਦੱਸਣ ਦੇ ਲਈ ਕਿ ਜਿਹੜੀ ਗੱਲ ਇਹਨਾਂ ਨੇ ਕਹੀ ਹੈ ਉਹਦੇ 'ਚ ਕਿੰਨਾ ਦਮ ਹੈ।
ਜੀ।
ਔਰ ਉਹਨਾਂ ਦੇ ਆਪਣੇ ਮੀਡੀਆ ਰਾਹੀਂ ਇਹ ਜ਼ਾਹਰ ਹੈ, ਇੱਕ ਖਬਰ ਹੈ ਕਿ communal riots up seventeen percent in two thousand fifteen under N D A, ਕਿ ਜਦੋਂ ਦੀ ਇਹ ਨੈਸ਼ਨਲ ਐਨ ਡੀ ਏ ਸਰਕਾਰ ਬਣੀ ਹੈ, ਡੈਮੋਕ੍ਰੈਟਿਕ ਅਲਾਇੰਸ, ਭਾਰਤ ਦੇ ਵਿੱਚ ਜਿਹੜੇ ਫਿਰਕੂ ਦੰਗੇ ਨੇ ਉਹਦੀ ਗਿਣਤੀ ਸਤਾਰਾਂ ਪਰਸੈਂਟ ਵੱਧ ਗਈ ਹੈ, ਯਾਨੀ ਆਲਮੋਸਟ ਵਨ ਫਿਫਥ ਇਨਕਰੀਜ਼ ਹੈ। ਔਰ ਨਵੀਂ ਦਿੱਲੀ ਦੀ ਇਹ ਖਬਰ ਹੈ, ਇਹਨਾਂ ਦੇ ਮੀਡੀਆ ਦੀ ਹੈ।
ਜੀ।
Communal violence was up in two thousand fifteen by nearly seventeen percent from previous year, with Uttar Pradesh, Maharashtra and Karnataka reporting highest number of incidents, ਕਿਉਂਕਿ ਉੱਤਰ ਪ੍ਰਦੇਸ਼ 'ਚ ਇਹਨਾਂ ਨੇ ਹੁਣ ਚੋਣਾਂ ਜਿੱਤਣੀਆਂ, ਉੱਥੇ ਵੀ ਮੁਸਲਮਾਨਾਂ ਨੂੰ ਟਾਰਗੇਟ ਕੀਤਾ ਹੋਇਆ ਹੈ। ਮਹਾਰਾਸ਼ਟਰ 'ਚ ਇਹਨਾਂ ਨੇ ਆਪਣੀ ਸਰਕਾਰ ਬਣਾਈ ਹੋਈ ਹੈ, ਨਾਲ ਸ਼ਿਵ ਸੈਨਾ ਹੈ, ਉੱਥੇ ਜੋ ਕਰਦੇ ਨੇ, ਕਿਵੇਂ ਇੱਕ ਈਵਨ ਪੁਲਿਸ ਦੇ ਏਐਸਆਈ ਨੂੰ ਜ਼ਲੀਲ ਕੀਤਾ ਔਰ ਪੁਲਸੀਏ ਵੀ ਉਹਦੇ ਨਾਲ ਦੇ ਦੌੜ ਗਏ।
ਜੀ।
ਤੇ ਕਰਨਾਟਕਾ ਜਿੱਥੇ ਕਿ ਇਹਨਾਂ ਦਾ ਪੂਰਾ ਜ਼ੋਰ ਹੈ ਔਰ ਪੂਰੀਆਂ ਇਹ ਘਟਨਾਵਾਂ ਵਧੀਆਂ ਨੇ। seven hundred fifty-one incidents of communal violence were reported last year compared to six forty-four in two thousand fourteen. Casualties rose marginally from ninety-five to ninety-seven, while the figure of those injured rose from one thousand nine hundred twenty-one to two thousand two hundred sixty-four. ਕਿ ਵੀ ਪਿਛਲੇ ਸਾਲ ਜਿਹੜੀਆਂ ਘਟਨਾਵਾਂ ਛੇ ਸੌ ਚੁਤਾਲੀ ਹੋਈਆਂ ਸੀ, ਉਹ ਦੋ ਹਜ਼ਾਰ ਪੰਦਰਾਂ 'ਚ ਸੱਤ ਸੌ ਇਕਵੰਜਾ ਹੋਈਆਂ। ਅੱਗੇ ਮਰੇ ਪਚਾਨਵੇਂ ਸੀ, ਹੁਣ ਸਤਾਨਵੇਂ ਮਰੇ ਨੇ। ਜ਼ਖਮੀ ਪਹਿਲਾਂ ਉੱਨੀ ਸੌ ਇੱਕੀ ਸੀ, ਹੁਣ ਬਾਈ ਸੌ ਚੌਂਹਠ ਨੇ। The official admission in Parliament on Wednesday raised questions on the Home Ministry's argument that last year the communal violence was down under the Narendra Modi government. ਉਹਨੇ ਕਿਹਾ ਜੀ ਇਹ ਫਿਗਰਸ ਦੱਸਦੀਆਂ ਵੀ ਇਹ ਪਾਰਲੀਮੈਂਟ 'ਚ ਖਲੋ ਕੇ ਝੂਠ ਬੋਲ ਰਹੇ ਨੇ ਕਿ ਜੀ ਹੁਣ ਇਹ ਫਿਗਰਸ ਘਟ ਗਈਆਂ।
ਜੀ।
ਔਰ ਇਹ ਇਹੀ ਵੇਰਵਾ ਜਿਹੜਾ ਕਾਫੀ ਲੰਬਾ ਚੌੜਾ ਹੈ ਕਿ ਵੀ ਇੰਜਰਡ ਕਿੱਥੇ ਹੋਏ, ਕਿੰਨੇ ਹੋਏ। ਸੋ ਮੈਂ ਸਮਾਂ ਸੀਮਾ ਦੇਖਦਿਆਂ ਇਸ ਵੱਲ ਨਹੀਂ ਜਾਵਾਂਗਾ। ਪਰ ਮਾਹੌਲ ਕੀ ਹੈ, ਇੱਕ ਖਬਰ ਜਿਹੜੀ ਬੜੀ ਸਪਸ਼ਟਤਾ ਨਾਲ ਇਹਨਾਂ ਦੇ ਮੀਡੀਆ ਨੇ ਕਹੀ, ਔਰ ਇਹ ਕਿਸੇ ਹੋਰ ਨੇ ਨਹੀਂ, ਪਿਛਲੇ ਦਿਨਾਂ 'ਚ ਇੱਕ ਵਿਸ਼ਵ ਹਿੰਦੂ ਪਰਿਸ਼ਦ ਦਾ ਵਰਕਰ ਅਰੁਣ ਮਹੌਰ, ਜਿਹਨੂੰ ਇਹਨਾਂ ਨੇ ਆਪ ਹੀ ਮਾਰਤਾ ਹੋਣਾ, ਕਿਉਂਕਿ ਜਦੋਂ ਮੁਸਲਮਾਨਾਂ ਦੇ ਉੱਤੇ ਨੂੰ ਟਾਰਗੇਟ ਕਰਨਾ ਫਿਰ ਇਦਾਂ ਦੀਆਂ ਕਾਰਵਾਈਆਂ ਇਹ, ਜਾਂ ਕੋਈ ਐਕਸੀਡੈਂਟ ਮਾਰ ਗਿਆ ਜਾਂ ਉਹਨੂੰ ਹੋ ਗਿਆ ਜੀ ਮੁਸਲਮਾਨਾਂ ਨੇ ਮਾਰ ਦਿੱਤਾ।
ਜੀ।
ਪਰ ਉਹ ਇਸ ਮੁੱਦੇ ਦੇ ਉੱਤੇ ਇਹਨਾਂ ਨੇ ਸੰਘ ਪਰਿਵਾਰ ਨੇ ਮੀਟਿੰਗ ਕੀਤੀ ਵਿਸ਼ਵ ਹਿੰਦੂ ਪਰਿਸ਼ਦ ਨੇ, ਔਰ ਉਹਦੇ 'ਚ ਇਹਨਾਂ ਦਾ ਈਵਨ ਸਮ੍ਰਿਤੀ ਇਰਾਨੀ ਜਿਹੜੀ ਮਿਨਿਸਟਰ ਹੈ ਹਿਊਮਨ ਐਚ ਆਰ ਡੀ ਮਿਨਿਸਟਰੀ 'ਚ, ਉਹਦਾ ਡਿਪਟੀ ਮਿਨਿਸਟਰ ਰਾਮ ਸ਼ੰਕਰ ਕੈਥ ਕਥੇਰੀਆ, ਤੇ ਫਤਿਹਪੁਰ ਸੀਕਰੀ ਦਾ ਐਮਪੀ ਬਾਬੂ ਲਾਲ ਨੇ ਜੋ ਬਿਆਨਬਾਜ਼ੀਆਂ ਕੀਤੀਆਂ, ਮੈਂ ਇਹਨਾਂ ਦੇ ਮੀਡੀਆ ਰਾਹੀਂ ਪੜ੍ਹਦੇ ਨੇ।
ਜੀ।
Leaders of Sangh Parivar who met in Agra to condole the death of V H P worker Arun Mahaur was killed last week has issued chilling warning to Muslims. ਹੁਣ ਇਹ ਉਹਦੇ ਸਿਟਿੰਗ ਮਿਨਿਸਟਰ ਹੈ ਔਰ ਸਿਟਿੰਗ ਮੈਂਬਰ ਪਾਰਲੀਮੈਂਟ, ਜਿਨ੍ਹਾਂ ਦੇ ਮੈਂ ਨਾਂ ਲਏ ਨੇ। Katheria taunted the administration by implying that he was capable of teaching Muslims a lesson even though he had become a minister. ਉਹਨੇ ਕਿਹਾ ਜੀ ਭਾਵੇਂ ਮੈਂ ਵਜ਼ੀਰ ਬਣ ਗਿਆ, ਪਰ ਮੈਂ ਮੁਸਲਮਾਨਾਂ ਨੂੰ ਸਬਕ ਸਿਖਾਉਣ ਦੀ ਸਮਰੱਥਾ ਰੱਖਦਾ। He was quoted by Indian Express, "The administration might think that मैं तो मंत्री हो गया, हाथ बंध गए, that because I am a minister my hands are tied." ਪਰ ਉਹਨੇ ਕਿਹਾ ਕਿ ਵੀ Katheria said the community needed to make themselves power to be, powerful to be able to eliminate killers of Hindus themselves. ਉਹਨੇ ਕਿਹਾ ਮੇਰੇ ਹੱਥ ਨਹੀਂ ਬੰਨੇ ਹੋਏ ਔਰ ਹਿੰਦੂਆਂ ਨੂੰ ਆਪ ਤਾਕਤਵਰ ਹੋਣਾ ਪਏਗਾ ਕਿ ਉਹ ਸਜ਼ਾ ਦੇਣ। He said, "We have to make ourselves powerful. We have to launch a struggle. If we don't begin a struggle, then today we have lost an Arun, tomorrow we will lose another. दूसरा जाने से पहले ये हत्यारे ही चले जाएं, इस प्रकार की ताकत हमें दिखानी होगी। ਦਾ ਮਤਲਬ ਹੈ ਕਿ ਮਾਰ ਦਿਓ, ਇਸ ਤੋਂ ਪਹਿਲਾਂ ਜਿਹੜਾ ਹੈ ਕਿ ਕੋਈ ਹੋਰ ਹੋਏ ਕੁਛ, ਅਸੀਂ ਮਾਰ ਦਿਆਂਗੇ ਸਾਰੇ ਮੁਸਲਮਾਨਾਂ ਨੂੰ।
ਜੀ।
Modi's minister didn't stop here, ਕਿ ਇਹ ਜਿਹੜਾ ਮਿਨਿਸਟਰ ਬੋਲ ਰਿਹਾ ਹੈ, ਇੱਥੇ ਉਹ ਰੁਕਿਆ ਨਹੀਂ। He said, "We are not withdrawing this movement. On Wednesday and Friday, we will all hold condolence meetings in our colonies. After that, whatever our leadership decides, if we are required to take to the streets, we will come to the streets in thousands. Let anybody dare stop us." ਇਹ ਹੁਣ ਵਜ਼ੀਰ ਕਹਿ ਰਿਹਾ ਕਿ ਵੀ ਅਸੀਂ ਅਹ ਜਿਹੜਾ ਗਲੀਆਂ 'ਚ ਆ ਜਾਵਾਂਗੇ। ਔਰ ਦੂਜਾ ਔਰ ਜਿਹੜਾ ਐਮਪੀ ਹੈ ਉੱਥੋਂ ਬਾਬੂ ਲਾਲ, Babu Lal M P urged an open fight with Muslims and, and said, "Don't try to test us. We will not tolerate insults to the community. We do not want unrest at any cost, but if you want to test Hindus, then let's decide a date and take on Muslims." ਇਹ ਸਿਟਿੰਗ ਐਮਪੀ ਕਹਿ ਰਿਹਾ, ਆ ਜਾਓ, ਦੱਸੋ ਕਿੱਥੇ ਮਿਲਣਾ ਹੈ, ਅਸੀਂ ਤੁਹਾਨੂੰ ਦੱਸਾਂਗੇ। Local B J P leader Kundanika Sharma called other parties jackals for seeking votes of traitors. ਹੁਣ ਮੁਸਲਮਾਨ ਟ੍ਰੇਟਰ ਹੋ ਗਏ ਔਰ ਬਾਕੀ ਜਿਹੜੇ ਨੇ ਕਿ ਗਿੱਦੜ ਨੇ, ਇਹ ਬਾਕੀਆਂ ਦੀਆਂ ਵੋਟਾਂ ਮੰਗ ਰਹੇ ਨੇ।
ਜੀ।
"But we want the heads of these traitors." ਅਸੀਂ ਇਹਨਾਂ ਦੇ ਸਿਰ ਚਾਹੁੰਦੇ ਹਾਂ ਗੱਦਾਰਾਂ ਦੇ। "The killers of Arun Vashisht," she said. ਇਹ ਲੇਡੀ ਹੈ। "This is not the time to sit quiet. छापा मारो, बुरका पहनो, लेकिन इन्हें घेर घेर करके लाओ। एक सर के बदले दस सर काट दो।" ਉਹਨੇ ਕਿਹਾ ਜੀ ਇਹਨਾਂ ਦੇ ਉੱਤੇ ਭਾਵੇਂ ਛਾਪੇ ਮਾਰੋ, ਭਾਵੇਂ ਇਹਨਾਂ ਨੂੰ ਬੁਰਕਿਆਂ 'ਚ ਘੜੀਸ ਕੇ ਲਿਆਓ, ਮਤਲਬ ਹੈ ਵੀ ਜਨਾਨੀਆਂ ਨੂੰ ਡਿਸਆਨਰ ਕਰੋ, ਲੇਕਿਨ ਇਹਨਾਂ ਨੂੰ ਘੇਰ ਘੇਰ ਕੇ ਲਿਆਓ ਔਰ ਇੱਕ ਦੇ ਬਦਲੇ ਦਸ ਦਸ ਮਾਰੋ। Other speakers, which included V H P leaders, equated Muslims with the descendants of Ravana and warned that all preparations had been made to avenge the death of Mahaur before his thirteenth day death ritual. ਉਹਨੇ ਕਿਹਾ ਜੀ ਇਹ ਰਾਵਣ ਦੀ ਔਲਾਦ ਨੇ ਔਰ ਉਹਨਾਂ ਨੇ ਕਿਹਾ ਕਿ ਉਹਦਾ ਇਸ ਮਰੇ ਬੰਦੇ ਦਾ ਤੇਰ੍ਹਵਾਂ ਕਰਨ ਤੋਂ ਪਹਿਲੇ ਪਹਿਲੇ ਅਸੀਂ ਜਿਹੜਾ ਉਹ ਬਦਲਾ ਲੈ ਕੇ ਰਵਾਂਗੇ।
ਜੀ।
ਸੋ ਇਹ ਸਿਟਿੰਗ ਮਿਨਿਸਟਰ ਔਰ ਸਿਟਿੰਗ ਮੈਂਬਰ ਪਾਰਲੀਮੈਂਟ ਕਹਿ ਰਹੇ ਨੇ, ਔਰ ਇਹ ਗੱਲ ਫਿਰ ਜੋ ਕਾਂਗਰਸਮੈਨ, ਸੈਨੇਟਰ ਕਹਿ ਰਹੇ ਨੇ, ਇਹ ਉਸੇ ਟਾਈਮ ਦੀਆਂ ਖਬਰਾਂ ਚੱਲ ਰਹੀਆਂ। ਔਰ ਅਸੀਂ ਅੱਗੇ ਗੱਲ ਕੀਤੀ ਸੀ ਕਿ ਕਿਵੇਂ ਦੋ ਸੌ ਪੰਜਾਹ ਦੇ ਕਰੀਬ ਸੈਂਟਰਲ ਯੂਨੀਵਰਸਿਟੀਜ਼ ਜਿਹੜੀਆਂ ਨੇ, ਉਹਨਾਂ ਤੇ ਉਹਨੇ ਕਿਹਾ ਕਿ ਜੀ ਝੰਡਾ ਝੁਲਾਓ, ਦੋ ਸੌ ਫੁੱਟ ਕੇ ਕਿੰਨਾ ਉੱਚਾ ਆਰਡਰ ਕਰ ਦਿੱਤਾ ਹੈ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਝੁਲਾਓ।
ਜੀ।
ਔਰ ਹੁਣ ਇੱਕ ਅਗਲਾ ਫੈਸਲਾ ਉਹਨਾਂ ਨੇ ਕੀਤਾ ਹੈ, hoist tricolour daily, K V S told. K V ਨੇ ਕੇਂਦਰੀ ਵਿਦਿਆਲਿਆ ਸੰਗਠਨ, ਕਿਉਂਕਿ ਇੱਕ ਤਾਂ ਯੂਨੀਵਰਸਿਟੀਆਂ ਸਿੱਧੀਆਂ ਸੈਂਟਰ ਦੇ ਥੱਲੇ ਨੇ ਔਰ ਇੱਕ ਇਹਨਾਂ ਦੇ ਕੇਂਦਰੀ ਵਿਦਿਆਲਿਆ ਨੇ ਜਿਨ੍ਹਾਂ ਦੇ ਵਿੱਚ ਸੀ ਬੀ ਐਸ ਦਾ ਸਿਲੇਬਸ ਹੁੰਦਾ ਹੈ। ਔਰ ਅਗਲਾ, days after vice chancellors of central universities resolved to hoist national flag prominently on campuses, the government run Kendriya Vidyalaya Sangathan directed all schools to hoist the tricolor on their buildings daily. The K V S administration has also asked all principals to ensure that the flag post is positioned at a prominent place during the morning assembly so that all students salute the tricolor every day. Union H R D Ministry Smriti Irani is the chairperson of K V S, which runs over one thousand schools in India and abroad. The move comes amid a raging debate on nationalist following J N. ਹੁਣ ਇੱਕ ਹਜ਼ਾਰ ਸਕੂਲਾਂ 'ਚ, ਅਗਲੇ ਸੈਂਟਰਲ ਯੂਨੀਵਰਸਿਟੀਆਂ 'ਚ, ਹੁਣ ਸਮ੍ਰਿਤੀ ਇਰਾਨੀ ਨੇ ਕਿਹਾ ਵੀ ਇਹ ਜਿੰਨੇ ਸਕੂਲ ਨੇ ਇਹਨਾਂ ਤੇ ਵੀ ਤਿਰੰਗਾ ਲਹਿਰਾਓ ਔਰ ਰੋਜ਼ਾਨਾ ਜਿਹੜੇ ਸਟੂਡੈਂਟ ਨੇ ਉਹ ਮਾਰਚ ਪਾਸਟ ਕਰਦੇ ਆ ਜਿਹੜਾ, ਉਹਨੂੰ ਸਲਾਮੀ ਦੇਣ ਤਿਰੰਗੇ ਨੂੰ।
ਜੀ।
ਔਰ ਇੱਕ ਖਬਰ ਜਿਹਨੂੰ ਮੈਂ ਕੱਲ ਪਾਸਿੰਗ ਰੈਫਰੈਂਸ ਮੈਂਸ਼ਨ ਕੀਤਾ ਸੀ, ਬਟ ਕਿਉਂਕਿ ਇਹ ਇੰਪੋਰਟੈਂਟ ਹੈ ਦੇਖਣ ਲਈ ਵੀ ਗੱਲ ਸਿਰਫ ਵਿਸ਼ਵ ਹਿੰਦੂ ਪਰਿਸ਼ਦ ਜਾਂ ਆਰਐਸਐਸ ਜਾਂ ਬਜਰੰਗ ਦਲ ਜਾਂ ਕਿਵੇਂ ਇਹਨਾਂ ਦਾ ਕਲੈਕਟਿਵ ਏਜੰਡਾ ਜਿਹੜਾ ਹੈ ਉਹ ਮਾਈਨੋਰਟੀਜ਼ ਦਾ ਘਾਣ ਕਰਨ ਲਈ ਹੈ।
ਜੀ।
ਇਹ ਖਬਰ ਜਿਹੜੀ ਹੈ ਬੇਸ਼ੱਕ ਹਿੰਦੀ 'ਚ ਹੈ, ਮੈਂ ਹਿੰਦੀ 'ਚ ਤਾਂ ਨਹੀਂ ਪੜਾਂਗਾ, ਪਰ ਉਸ ਦਾ ਟਾਈਟਲ ਹੈ ਕਿ ਇਸਲਾਮ ਮੁਕਤ ਭਾਰਤ ਅਭਿਆਨ ਚਲਾਏਗੀ ਹਿੰਦੂ ਮਹਾਸਭਾ, ਹਿੰਦੂਓਂ ਕੇ ਹਰ ਘਰ ਕੋ ਇੱਕ ਤਲਵਾਰ ਦੀ ਜਾਏਗੀ। ਉਹਨਾਂ ਨੇ ਕਿਹਾ ਜੀ ਕਿ ਇਸਲਾਮ ਮੁਕਤ ਭਾਰਤ, ਕਿ ਭਾਰਤ ਚੋਂ ਇਸਲਾਮ ਦਾ ਖਾਤਮਾ ਕਰ ਦਿਓ, ਆਜ਼ਾਦ ਕਰ ਦਿਓ। ਔਰ ਹਿੰਦੂ ਮਹਾਸਭਾ ਜਿਹੜੀ ਹੈ ਉਹ ਉਹਨੇ ਇਹ ਅਭਿਆਨ ਚਲਾਉਣ ਦਾ ਫੈਸਲਾ ਕੀਤਾ ਔਰ ਇਹਦੀ ਡੀਟੇਲ ਹੈ ਕਿ ਵੀ ਉਹ ਹਰ ਹਿੰਦੂ ਘਰ ਨੂੰ ਮੁਸਲਮ ਕੱਟੜਪੰਥੀਆਂ ਤੋਂ ਬਚਾਉਣ ਲਈ ਇੱਕ ਤਲਵਾਰ ਦੇਵੇਗੀ। ਔਰ ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਮੋਦੀ ਸਰਕਾਰ ਦੇਸ਼ ਨੂੰ ਹਿੰਦੂ ਰਾਸ਼ਟਰ ਘੋਸ਼ਿਤ ਕਰੇ।
ਜੀ।
ਔਰ ਉਹਨਾਂ ਨੇ ਕਿਹਾ ਕਿ All India Muslim Personal Law Board ਨੇ ਜਿਹੜਾ ਆਪਣਾ ਬਿਆਨ ਦਿੱਤਾ, ਅਸੀਂ ਉਹਦਾ ਨੋਟਿਸ ਲੈਂਦੇ। ਔਰ ਉਹਨਾਂ ਨੇ ਬਾਈ ਜੂਨ ਨੂੰ ਜਿਹੜੀ ਉਹਨਾਂ ਨੇ ਪਹਿਲਾਂ ਇਸ ਤੇ ਫੈਸਲਾ ਕੀਤਾ ਸੀ, ਉਹਨਾਂ ਨੇ ਕਿਹਾ ਹੁਣ ਅਸੀਂ ਮੋਹਰ ਲਾ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਵੀ ਉਹਨਾਂ ਨੇ ਹੁਣੇ ਹੀ ਗੱਦਾਰੋ ਭਾਰਤ ਛੋੜੋ ਨਾਂ ਦਾ ਇੱਕ ਮੂਵਮੈਂਟ ਸ਼ੁਰੂ ਕੀਤੀ ਹੈ ਔਰ ਉਹਦੇ ਚ ਉਹਨਾਂ ਨੇ ਕਿਹਾ ਕਿ ਅਸਾਉਦੀਨ ਓਵੈਸੀ, ਆਜ਼ਮ ਖਾਨ ਔਰ ਇਮਾਮ ਬੁਖਾਰੀ, ਇਹ ਮੁਸਲਮਾਨਾਂ ਦੇ ਤਿੰਨ ਲੀਡਰ ਨੇ, ਉਹਨਾਂ ਨੂੰ ਉਹਨਾਂ ਨੇ ਚੈਲੰਜ ਕੀਤਾ ਵੀ ਤੁਸੀਂ ਭਾਰਤ ਛੱਡ ਕੇ ਦੌੜੋ।
ਜੀ।
ਔਰ ਜਿਹੜੀ ਉਹਨਾਂ ਦੀ ਐਗਜ਼ੈਕਟਿਵ ਮੀਟਿੰਗ ਹੋਈ ਹਿੰਦੂ ਮਹਾਸਭਾ ਦੀ, ਉਹ ਜੁਲਾਈ ਦੇ ਵਿੱਚ ਹੋਣੀ ਹੈ, ਹੁਣ ਅਗਲੇ ਸਾਲ ਸੋਮਨਾਥ ਹੋਏਗੀ। ਔਰ ਉਹਦੇ ਜਿਹੜਾ ਪ੍ਰੈਜ਼ੀਡੈਂਟ ਹੈ ਉਸ ਦਾ ਕਮਲੇਸ਼ ਤਿਵਾੜੀ, ਉਹਨੇ ਕਿਹਾ ਕਿ ਜੀ ਸਾਵਣ ਦੇ ਪਹਿਲੇ ਸੋਮਵਾਰ ਨੂੰ ਕਾਂਸ਼ੀ ਵਿਸ਼ਵਨਾਥ ਮੰਦਿਰ 'ਚ ਅਸੀਂ ਇੱਕ ਜਲ ਅਭਿਸ਼ੇਕ, ਜਿਵੇਂ ਯੱਗਯੋਪਵੀਤ ਕੀ, ਇਹ ਕਰਾਂਗੇ।
ਜੀ।
ਔਰ ਉਸ ਤੋਂ ਬਾਅਦ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣ ਦੀ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਜਾਏਗੀ। ਇਸ ਦਿਨ ਹੀ ਹਰ ਦੇਸ਼ ਦੇਸ਼ ਦੇ ਹਰ ਹਿੰਦੂ ਦੇ ਘਰ 'ਚ ਇੱਕ ਤਲਵਾਰ ਦਿੱਤੀ ਜਾਏਗੀ। ਔਰ ਉਹਨਾਂ ਨੇ ਨਾਲ ਹੀ ਇਹ ਕਿਹਾ ਕਿ ਜਿਹੜਾ ਮਾਈਨੋਰਿਟੀ ਕਮਿਸ਼ਨ ਬਣਿਆ ਹੋਇਆ ਇਹਨੂੰ ਭੰਗ ਕੀਤਾ ਜਾਏ, ਔਰ ਇਹ ਜਿਹੜਾ ਮਾਈਨੋਰਿਟੀ ਕਮਿਸ਼ਨ ਹੈ ਇਹ ਤਾਂ ਹਿੰਦੂਆਂ ਦਾ ਪੈਸਾ ਜਿਹੜਾ ਹੈ ਇਹ ਘੱਟ ਗਿਣਤੀਆਂ ਦੇ ਬਚਾਅ ਦੇ ਲਈ ਖਰਚਿਆ ਜਾ ਰਿਹਾ। ਔਰ ਇਸੇ ਹੀ ਵਿਸ਼ਵ ਹਿੰਦੂ ਸੰਤ ਮਹਾਸਭਾ ਦਾ ਜਿਹੜਾ ਕੋਈ ਪ੍ਰੈਜ਼ੀਡੈਂਟ ਹੈ ਰਤਨ ਦੇਵ ਸ਼੍ਰੀ, ਉਹਨੇ ਕਿਹਾ ਕਿ ਦੇਸ਼ 'ਚ ਅਰਬਾਂ ਰੁਪਇਆਂ ਦੀ ਜ਼ਮੀਨ ਜਿਹੜੀ ਹੈ ਕਬਰਸਤਾਨਾਂ ਦੇ ਰੂਪ 'ਚ ਹੈ, ਸਰਕਾਰ ਕਬਰਸਤਾਨਾਂ ਨੂੰ ਜਿਹੜਾ ਆਪਣੇ ਕਬਜ਼ੇ 'ਚ ਲਏ ਔਰ ਉਹਨਾਂ ਨੂੰ ਇੱਕ ਥੋੜ੍ਹੀ ਜਿਹੀ ਥਾਂ ਦੇ ਦਿੱਤੀ ਜਾਏ, ਉੱਥੇ ਭਾਵੇਂ ਉਹ ਜੋ ਮਰਜ਼ੀ ਕਰਨ, ਪਰ ਇਹ ਥਾਂ ਵੇਸਟ ਨਹੀਂ ਹੋਣੀ ਚਾਹੀਦੀ। ਔਰ ਇਹ ਜਿੰਨੇ ਕਬਰਸਤਾਨ ਨੇ ਇਹਨਾਂ ਨੂੰ ਹਿੰਦੂਆਂ ਦੀ ਪ੍ਰਾਪਰਟੀ ਡਿਕਲੇਅਰ ਕੀਤਾ ਜਾਏ।
ਜੀ।
ਔਰ ਇਸ ਲਈ ਉਹਨਾਂ ਨੇ ਕਿਹਾ ਕਿ ਵੀ ਇਹ ਸਾਰਾ ਜਿਹੜਾ ਅਸੀਂ ਭਾਰਤ ਨੂੰ ਇਸਲਾਮ ਤੋਂ ਮੁਕਤ ਕਰਾਉਣ ਦਾ ਸਾਡਾ ਸਾਡੀ ਮੁਹਿੰਮ ਹੈ ਉਸ ਦਾ ਇਹ ਹਿੱਸਾ ਹੈ। ਔਰ ਇਸੇ ਕੰਟੈਕਸਟ 'ਚ ਮੈਂ ਸਮਝਦਾ ਇੱਕ ਬੜੀ ਬਹਾਦਰ ਆਵਾਜ਼ ਹੈ ਇਹ ਜਿਹੜਾ ਮਹਾਰਾਸ਼ਟਰ 'ਚ ਆਈ ਜੀ ਪੁਲਿਸ ਰਿਹਾ ਐਸ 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 ਐਮ ਮੁਸ਼ਰਫ, ਬੜਾ ਬਹਾਦਰ। ਮੈਂ ਇਸ ਲਈ ਕਿਹਾ ਵੀ ਇਸ ਬੰਦੇ ਨੇ ਡੇਅਰਿੰਗ ਲੈਵਲ ਤੇ ਇੱਕ ਕਿਤਾਬ ਵੀ ਲਿਖੀ, ਹੂ ਕਿਲਡ ਹੇਮੰਤ ਕਾਰਕਰੇ।
ਜੀ।
ਹੁਣ ਕਾਰਕਰੇ ਉਹ ਸੀ ਜਿਹਨੇ ਲੱਭਿਆ ਸੀ ਕਿ ਕਿਵੇਂ ਕਰਨਲ ਪ੍ਰੋਤ, ਸਾਧਵੀ ਪ੍ਰਗਿਆ, ਇਹਨਾਂ ਨੇ ਸਮਝੌਤਾ ਐਕਸਪ੍ਰੈਸ, ਮਾਲੇਗਾਂਵ, ਹੈਦਰਾਬਾਦ ਮੌਸਕ ਔਰ ਅਜਮੇਰ ਸ਼ਰੀਫ ਕੀਤਾ। ਔਰ ਜਿਉਂ ਹੀ ਜਿਹੜਾ ਨੌਂ ਗਿਆਰਾਂ ਤੋਂ ਬਾਅਦ ਇਹਨਾਂ ਨੇ ਆਪਣਾ ਨੌਂ ਗਿਆਰਾਂ ਦੇ ਨਾਂ ਥੱਲੇ ਪਾਰਲੀਮੈਂਟ ਅਟੈਕ ਕਰਾਇਆ ਔਰ ਉਹਦੇ ਚ ਉਸੇ ਦੌਰਾਨ ਹੀ ਉਹਨੂੰ ਮਾਰ ਦਿੱਤਾ ਹੇਮੰਤ ਕਾਰਕਰੇ ਨੂੰ, ਔਰ ਜਿਹੜਾ ਉਹਨਾਂ ਨੇ ਦਹਿਸ਼ਤਗਰਦਾਂ ਦੇ ਖਾਤੇ 'ਚ ਪਾ ਦਿੱਤਾ। ਔਰ ਇਹਨੇ ਉਹਦੇ 'ਚ ਸਾਬਤ ਕੀਤਾ ਸੀ ਹੂ ਕਿਲਡ ਕਾਰਕਰੇ ਕਿ ਵੀ ਇਹ ਕੰਮ ਹਿੰਦੁਸਤਾਨ ਦੇ ਆਪਣੀਆਂ ਏਜੰਸੀਆਂ ਇੰਟੈਲੀਜੈਂਸ ਬਿਊਰੋ ਦਾ।
ਜੀ।
ਔਰ ਹੁਣ ਜਿਹੜੀ ਉਸ ਤੋਂ ਬਾਅਦ ਉਹਨੇ ਦੂਸਰੀ ਕਿਤਾਬ ਲਿਖੀ ਹੈ ਜਿਹਦੇ 'ਚ ਉਹਨੇ ਕਿਹਾ R S S country's greatest terror organisation. ਇਹ ਸਾਬਕਾ ਇੰਸਪੈਕਟਰ ਜਨਰਲ ਪੁਲਿਸ ਮਹਾਰਾਸ਼ਟਰ ਜੀ ਐਸ ਮੁਸ਼ਰਫ ਦੀ ਇਸ ਕਿਤਾਬ ਦਾ ਟਾਈਟਲ ਹੈ, R S S country's greatest terror organisation.
ਜੀ।
ਔਰ ਉਹਨੇ ਕੱਲ੍ਹ ਹੀ ਇਹ ਲਾਂਚ ਕੀਤੀ ਹੈ, ਬੰਗਾਲ ਵਰਸ਼ਨ ਬੰਗਾਲੀ ਦੇ ਵਿੱਚ ਇਹਨੂੰ ਟਰਾਂਸਲੇਟ ਕੀਤਾ ਗਿਆ। ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੀ ਜੇ ਐਨ ਯੂ ਦੇ ਮਾਮਲੇ 'ਚ, ਔਰ ਇਹ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ ਜਦੋਂ ਬੁੱਕ ਲਾਂਚ ਕੀਤਾ, ਉਹਨਾਂ ਨੇ ਕਿਹਾ ਜੋ ਜੇ ਐਨ ਯੂ ਦੇ ਵਿੱਚ ਚੱਲ ਰਿਹਾ ਆਰ ਐਸ ਐਸ ਦੀ ਚਾਲ ਹੈ ਔਰ ਇਹਨਾਂ ਚਾਲਾਂ ਦੇ ਨਾਲ ਹੀ ਉਹ ਭਾਰਤ ਨੂੰ ਹਿੰਦੂ ਰਾਸ਼ਟਰ ਦੇ ਵਿੱਚ ਤਬਦੀਲ ਕਰਨਾ ਚਾਹੁੰਦੇ ਨੇ। ਉਹਨਾਂ ਨੇ ਕਿਹਾ ਕਿ ਵੀ ਕਿਸੇ ਵੀ ਜਿਹੜਾ ਦਹਿਸ਼ਤਗਰਦ ਸੰਗਠਨ ਹੈ ਉਹਨਾਂ ਨੇ ਆਰ ਡੀ ਐਕਸ ਦਾ ਇਸਤੇਮਾਲ ਇਸ ਤਰੀਕੇ ਨਾਲ ਨਹੀਂ ਕੀਤਾ ਜਿਵੇਂ ਆਰ ਐਸ ਐਸ ਨੇ ਕੀਤਾ। ਔਰ ਉਹਨਾਂ ਨੇ ਸਾਬਤ ਕੀਤਾ ਸੀ ਕਿ ਕਿਵੇਂ ਕਰਨਲ ਪੁਰੋਹਿਤ ਸਰਵਿੰਗ ਆਰਮੀ ਕਰਨਲ ਟ੍ਰੇਨਡ ਦੇ ਰਿਹਾ ਹੈ ਔਰ ਅਭਿਨਵ ਭਾਰਤ ਜਿਸ ਜਥੇਬੰਦੀ ਦੇ ਨਾਲ ਸਾਧਵੀ ਪ੍ਰਗਿਆ ਤੋਂ ਉਹਨਾਂ ਦਾ ਸਬੰਧ ਸੀ, ਉਹਨਾਂ ਨੇ ਕਿਵੇਂ ਆਰ ਡੀ ਐਕਸ ਯੂਜ਼ ਕੀਤਾ। ਸਮਝੌਤਾ ਐਕਸਪ੍ਰੈਸ ਸੱਤਰ ਦੇ ਕਰੀਬ ਪਾਕਿਸਤਾਨੀ ਮਾਰੇ ਗਏ ਸੀ। ਔਰ ਉਹਨਾਂ ਨੇ ਕਿਹਾ ਆਰ ਐਸ ਐਸ ਦੇ ਜਿਹੜੇ ਸਹਿਯੋਗੀ ਦਲ ਨੇ ਬਜਰੰਗ ਦਲ, ਅਭਿਨਵ ਭਾਰਤ ਦੇ ਖਿਲਾਫ ਘੱਟੋ ਘੱਟ ਅਠਾਰਾਂ ਦੇ ਕਰੀਬ ਚਾਰਜ ਸ਼ੀਟਾਂ ਦਾਖਲ ਹੋਈਆਂ।
ਜੀ।
ਪਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਪ੍ਰਚਾਰ ਇਸਲਾਮਿਕ ਦਹਿਸ਼ਤਗਰਦੀ ਦਾ ਕਰਦੇ ਨੇ, ਪਰ ਅਸਲੀ ਗੱਲ ਇਹ ਹੈ ਕਿ ਇਹ ਜਿਹੜੇ ਹਿੰਦੂ ਆਰਐਸਐਸ ਜਮਾਤ ਹੈ, ਇਹਨਾਂ ਨੇ ਬ੍ਰਾਹਮਣਵਾਦ ਦਾ ਜਿਹੜਾ ਬ੍ਰਾਹਮਣਵਾਦੀ ਟੈਰਰਿਜ਼ਮ ਹੈ, ਇਹ ਫੈਲਾ ਰਹੇ ਨੇ। ਔਰ ਜਿਹੜੀ ਗੱਲ ਉਹਨਾਂ ਨੇ ਉਹਦੀ ਕਿਤਾਬ 'ਚ ਵੀ ਕਹੀ ਸੀ, ਇਹਦੇ 'ਚ ਉਹਨਾਂ ਨੇ ਕਹੀ ਹੈ ਕਿ ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਸੁਰੱਖਿਆ ਏਜੰਸੀ ਇੰਟੈਲੀਜੈਂਸ ਬਿਊਰੋ ਹੈ, ਇਹ ਵੀ ਆਰਐਸਐਸ ਦੇ ਨਾਲ ਮਿਲ ਕੇ ਕੰਮ ਕਰਦੀ ਹੈ।
ਜੀ
ਉਹਨਾਂ ਨੇ ਕਿਹਾ ਵੀ ਕਿਉਂਕਿ ਇੰਟੈਲੀਜੈਂਸ ਬਿਊਰੋ ਐਸੀ ਏਜੰਸੀ ਹੈ ਜਿਹੜੀ ਆਪਣੇ ਕੰਮ ਲਈ ਸਰਕਾਰ ਜਾਂ ਕਿਸੇ ਮਿਨਿਸਟਰੀ ਨੂੰ ਜਵਾਬਦੇਹ ਨਹੀਂ ਹੈ, ਔਰ ਇਸੇ ਗੱਲ ਦਾ ਫਾਇਦਾ ਉਠਾ ਕੇ ਇਹ ਜਿਹੜੀ ਹੈ ਆਈਬੀ ਆਪਣੇ ਕੰਮ 'ਚ ਲੱਗੀ ਰਹਿੰਦੀ ਹੈ। ਔਰ ਕਿਉਂਕਿ ਇੰਟੈਲੀਜੈਂਸ ਬਿਊਰੋ ਦੇ ਬਿਆਨਾਂ ਨੂੰ ਲੋਕ ਸਮਝਦੇ ਨੇ ਕਿ ਜੀ ਇਹ ਬਿਲਕੁਲ ਸੱਚ ਹੈ, ਪਰ ਉਹਨੇ ਕਿਹਾ ਵੀ ਇਹ ਗੱਲ ਠੀਕ ਨਹੀਂ ਹੈ। ਇੰਟੈਲੀਜੈਂਸ ਬਿਊਰੋ ਇਸ ਵੇਲੇ ਜਿਹੜਾ ਆਰਐਸਐਸ ਦੀ ਹੀ ਇੱਕ ਆਰਮ ਬਣੀ ਹੋਈ ਹੈ। ਸੋ ਅਸੀਂ ਸਮਝਦੇ ਹਾਂ ਵੀ ਇਹ ਦੋ ਤਿੰਨ ਖਬਰਾਂ ਔਰ ਇੱਕ ਮਹਾਰਾਸ਼ਟਰ ਦੇ ਖੁਦ ਜਿਹੜਾ ਇੰਟੈਲੀਜੈਂਸ ਜਿਹੜਾ ਉਹਨਾਂ ਦਾ ਇੰਸਪੈਕਟਰ ਜਨਰਲ ਪੁਲਿਸ ਰਿਹਾ, ਉਹਨਾਂ ਦੇ ਇੰਕਸ਼ਾਫ ਇਹ ਦੱਸਣ ਲਈ ਕਾਫੀ ਨੇ ਕਿ ਵੀ ਜਿਹੜਾ ਚੌਂਤੀ ਕਾਂਗਰਸਮੈਨਾਂ ਤੇ ਸੈਨੇਟਰਾਂ ਨੇ ਫਿਕਰ ਜ਼ਾਹਰ ਕੀਤਾ, ਉਹ ਕਿੰਨਾ ਟਰੂ ਹੈ ਔਰ ਕਿਸ ਕਿਸਮ ਦਾ ਹਾਲ ਆਉਣ ਵਾਲੇ ਦਿਨਾਂ 'ਚ ਬਾਕੀ ਜਿਹੜੇ ਨੇ ਸਾਰੀਆਂ ਹੀ ਮਾਈਨੋਰਿਟੀਜ਼ ਦਾ ਹੋਏਗਾ, ਇਸ ਬਾਰੇ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ।
ਜੀ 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 ਡਾਕਟਰ ਸਾਹਿਬ, ਨਾਲ ਅਹਿਮ ਖਬਰਾਂ ਨੂੰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨ ਲਈ ਤੁਹਾਡਾ ਬਹੁਤ ਬਹੁਤ।